ਇਹ ਸਾਂਝੀ ਭੀੜ ਹੈ, ਤੁਹਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਹੁਣ ਬਹੁਤ ਸ਼ਿਕਾਇਤਾਂ ਇਹਨਾਂ ਏਰੀਏ 'ਚੋਂ ਮਿਲੀਆਂ ਵੀ ਕਿਤੇ ਕਈ ਜਗ੍ਹਾ ਤੇ ਸਾਡੇ ਦੁਕਾਨਦਾਰ ਭਰਾ ਕੁਛ, ਸਾਰੇ ਨਹੀਂ, ਕੁਛਾਂ ਨੇ ਰੇਟ ਬਹੁਤ ਵਧਾ ਦਿੱਤੇ ਆ ਚੀਜ਼ਾਂ ਦੇ।
ਹੈਂ? ਹਾਂਜੀ ਹਾਂਜੀ ਹਾਂਜੀ।
ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹ ਕੰਮ ਨਾ ਕਰੋ। ਕੌਣ ਹੈ ਲੋਕ ਸਾਰੇ ਤੁਹਾਡੇ ਪੁਰਾਣੇ, ਤੁਸੀਂ ਰਿਸ਼ਤੇਦਾਰ, ਭੈਣ ਭਰਾ, ਸਾਡੇ ਸਾਰੇ ਪੁਰਾਣੇ ਗਾਹਕ ਨੇ। ਹੁਣ ਤੁਸੀਂ ਦੋ ਚਾਰ ਦਿਨ ਦੋ ਚਾਰ ਦਸ ਹਜ਼ਾਰ ਰੁਪਈਆ ਓਵਰ ਚਾਰਜ ਕਰ ਲੋਗੇ ਤੇ ਤੁਹਾਡਾ ਕੀ ਬਣੂਗਾ? ਔਰ ਇਹ ਕਾਲਾ ਬਾਜ਼ਾਰੀ ਨਾ ਕਰਿਓ। ਕੁਝ ਬੰਦੇ ਜਿਹੜੇ ਖਰਾਬ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਦੇਖੋ, ਜੰਗ ਤੇ ਜਾਣੀ ਮੁੱਕ, ਤੇ ਜੇ ਵਿਦ ਬਿੱਲ ਬਿੱਲ ਲਓ, ਮੈਂ ਸਾਰਿਆਂ ਨੂੰ ਕਹੂੰਗਾ ਇਹਨਾਂ ਕੋਲੋਂ ਪੱਕੇ ਬਿੱਲ ਲਿਆ ਕਰੋ, ਕੀ ਭਾਅ ਚੀਜ਼ ਦਿੱਤੀ ਹੈ। ਤੇ ਮੇਰਾ ਤੁਹਾਡੇ ਨਾਲ ਵਾਅਦਾ, ਇਹ ਜੰਗ ਤੇ ਮੁੱਕ ਜੂ, ਇਹਨਾਂ ਦੀ ਜੰਗ ਮੈਂ ਲਾਉਂਗਾ ਤੇ ਉਦੋਂ ਮੈਂ ਨਾ ਕਿਸੇ ਰਿਸ਼ਤੇਦਾਰ ਦੀ ਸੁਣਨੀ ਜੇ ਤੇ ਨਾ ਮੈਂ ਕਿਸੇ ਦੋਸਤ ਦੀ ਸੁਣਨੀ ਜੇ। ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਇਸ ਤਣਾਅ ਦੇ ਵਿੱਚ, ਦੇਖੋ ਲੋਕ ਪਰੇਸ਼ਾਨੀ 'ਚ ਨੇ, ਤੁਸੀਂ ਇਹਨਾਂ ਚੀਜ਼ਾਂ ਨੂੰ ਕਿਉਂ ਮਤਲਬ ਇਹਦਾ ਨਜਾਇਜ਼ ਫਾਇਦਾ? ਕਰੋਨਾ 'ਚ ਵੀ ਇਹ ਹਾਲਾਤ ਹੋਇਆ, ਹੁਣ ਤੇ ਜੇ ਮਗਰੋਂ ਰੇਟ ਵਧੇ ਨਹੀਂ, ਰਾਸ਼ਨ ਤੇ ਉਹ ਪਹਿਲਾਂ ਹੀ ਚੱਲਿਆ ਆਉਂਦਾ ਤੇ ਪਹਿਲਾਂ ਹੀ ਚਾਲੀ ਚਾਲੀ ਪਰਸੈਂਟ ਵਧਾ ਦਿੱਤਾ ਹੈ। ਇਹ ਮਾੜੀ ਸਿਲੰਡਰ ਵੱਧ ਗਿਆ, ਸਬਜ਼ੀਆਂ ਵੇ ਗੰਢੇ, ਸਬਜ਼ੀਆਂ, ਕਰਿਆਨਾ, ਯਾਰ ਇਹ ਆਪਣੇ ਭੈਣ ਭਰਾ ਕਿਉਂ ਆਪਾਂ ਕਰਦੇ ਤਾਂ?
ਹਾਂ।
ਅਸੀਂ ਤਾਂ ਲੰਗਰ ਲਾਉਣ ਵਾਲੇ ਬੰਦੇ ਆ, ਅਸੀਂ ਤਾਂ ਲੰਗਰ ਲਾਉਣ ਵਾਲੇ ਬੰਦੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਇੱਕ ਹੀ ਗੱਲ ਕਹਿਣੀ ਹੈ ਵੀ ਤੁਸੀਂ ਸਾਥ ਦਿਓ ਇਸ ਮਾਹੌਲ ਦੇ ਵਿੱਚ, ਸਗੋਂ ਰੇਟ ਘਟਾ ਕੇ ਦਿਓ। ਜਿਹੜਾ ਕੋਈ ਦਸ ਕਿਲੋ ਮੰਗਦਾ ਉਹਨੂੰ ਕਹੋ ਬਈ ਦੋ ਕਿਲੋ ਲੈ ਜਾ, ਫਿਰ ਲੈ ਜੀ। ਤੇ ਲੋਕਾਂ ਨੂੰ ਬੇਨਤੀ ਕਿ ਐਵੇਂ ਨਜਾਇਜ਼ ਸਟਾਕ ਨਾ ਕਰੋ, ਕੋਈ ਏਡੀ ਗੱਲ ਨਹੀਂ, ਘੱਟ ਖਾ ਲਾਂਗੇ ਯਾਰ ਆਪਾਂ, ਥੋੜਾ ਥੋੜੀ ਖਾ ਲਾਂਗੇ, ਚਾਰ ਨਾ ਖਾ ਲਾਂਗੇ, ਅੱਧੀ ਖਾ ਲਾਂਗੇ, ਆਪਾਂ ਕਿਉਂ ਇਹੋ ਜਿਹਾ ਕੰਮ ਕਰਦੇ? ਸੋ ਆਪਾਂ ਵੀ ਕੰਟਰੋਲ ਕਰੀਏ, ਉਹ ਵੀ ਸਾਰੇ ਦਾ ਸਾਥ ਦੇ।
ਆਪਾਂ ਬਾਰਡਰ ਤੇ ਗਏ ਆ, ਕਿਤੇ ਪਲਾਨ ਦਾ ਕੰਮ ਸ਼ੁਰੂ, ਲੋਕਾਂ ਦਾ ਜਾਣਾ ਆਉਣਾ ਕਿ ਜਾਂ ਉੱਥੇ ਬੈਠੇ ਆ?
ਇਹ ਦੇਖੋ, ਲੋਕ ਇੱਥੋਂ ਦੇ ਜਿਵੇਂ ਹੁਣ ਕਈ ਤੇ ਬਹੁਤ ਜਿੱਦਾਂ ਪੈਂਹਠ ਦੀ, ਇਕਹੱਤਰ ਦੀ ਜਾਏ, ਬਾਹਠ ਦੀ ਜਗਾਏ ਲੜਾਈਆਂ ਵੇਖੀਆਂ ਨੇ ਜਾਂ ਪਿਛਲੇ ਮਾਹੌਲ ਜਿਹੜੇ ਆ, ਉਹ ਤੇ ਆਂਦੇ ਵੀ ਯਾਰ ਇਹ ਚੀਜ਼ਾਂ ਤੇ ਅਸੀਂ ਵੇਖੀਆਂ ਨੇ, ਹੁਣ ਕਿੱਥੋਂ ਹੁਣ ਘਰ ਬਾਹਰ ਪੁੱਟਣਾ ਕਿਹੜਾ ਸੌਖਾ ਹੈ। ਅਜੇ ਸਰਕਾਰ ਵੱਲੋਂ ਕੋਈ ਇਹੋ ਜਿਹਾ ਆਰਡਰ ਹੈ ਨਹੀਂਗਾ, ਕਿਉਂਕਿ ਜ਼ਿਆਦਾਤਰ ਇਹ ਜਿਹੜੀਆਂ ਲੜਾਈਆਂ ਨੇ ਇਹ ਏਅਰ ਸਪੇਸ ਦੀਆਂ ਲੜਾਈਆਂ ਨੇ, ਆ ਮਜ਼ਾਇਲ ਹੋ ਗਏ ਜਾਂ ਕੋਈ ਇਸ ਲੈਵਲ ਦੀਆਂ, ਕਿਉਂਕਿ ਜਦੋਂ ਕਦੇ ਟੈਂਕਾਂ ਦੀ ਕੋਈ ਇਹੋ ਜਿਹੀ ਗੱਲ ਹੋਵੇ ਤਾਂ ਫਿਰ ਅੱਗੇ ਵਧਣ ਦੀ ਗੱਲ ਹੁੰਦੀ ਹੈ।
ਹਾਂਜੀ।
ਮੇਰੇ ਖਿਆਲ ਉਹ ਅਜੇ ਜਿਹੜੀ ਵੀ ਕੋਈ ਇਹੋ ਜਿਹੀ ਕੋਈ ਸਿਚੁਏਸ਼ਨ ਹੋਏਗੀ, ਆਰਮੀ ਉਸ ਤੋਂ ਪਹਿਲਾਂ ਸਾਨੂੰ ਅਗਾਹ ਕਰੂਗੀ, ਜਦੋਂ ਤੋਂ ਪਤਾ ਲੱਗ ਜਾਂਦਾ ਫਿਰ ਉਹਦੀ ਮੂਵਮੈਂਟ ਦੇ ਹਿਸਾਬ ਨਾਲ ਉਹ ਤੁਹਾਨੂੰ ਲੋਕਾਂ ਨੂੰ ਦੱਸਿਆ ਜਾਏਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।